ਹਾਂਜੀ।
ਲਾਸਟ ਵੀਰ ਜੀ, ਮੇਰੇ ਇਹ ਸਵਾਲ ਰਹੂਗਾ, ਸਾਡੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਭਟਕੇ ਹੋਏ ਨੇ, ਇੰਸਟਾਗ੍ਰਾਮ ਤੇ ਲੱਗ ਰਹੇ ਨੇ, ਤੇ ਉਹਨਾਂ ਦੇ ਮਾਪਿਆਂ ਨੂੰ ਵੀ ਅਪੀਲ ਤੁਸੀਂ ਕੀ ਕਰੋਗੇ?
ਅਪੀਲ ਤਾਂ ਇਹੀ ਹੈ ਜੀ, ਦੇਖੋ ਸਭ ਤੋਂ ਵੱਡੀ ਗੱਲ ਆ, ਮੇਰੇ ਜਿੰਨੇ ਵੀ ਮੇਰੇ ਵੀਰ ਆ, ਭਾਈ ਵੀਰਾਂ ਭੈਣਾਂ, ਸੋਸ਼ਲ ਮੀਡੀਆ ਤੇ ਸਾਰਾ ਦਿਨ ਆਪਾਂ ਰੀਲਾਂ ਰੀਲਾਂ ਤੇ ਹੀ ਹੋ ਗਿਆ ਜੀ ਸਾਰਾ ਜ਼ਮਾਨਾ ਜੀ।
ਹੂੰ
ਇਹ ਅੱਜ ਦਾ ਸਮਾਂ ਸੋਸ਼ਲ ਮੀਡੀਆ ਯੁੱਗ, ਸਾਰਾ ਰੀਲਾਂ ਬਣਾਈ ਜਾਂਦੇ ਆ ਆਪਾਂ, ਪੁੱਠੇ ਕੰਮ ਕਰੀ ਜਾਂਦੇ ਆ।
ਹੂੰ ਹੂੰ
ਇਹਨਾਂ ਤੋਂ ਹਟ ਕੇ ਆ ਤੁਸੀਂ ਗੁਰੂ ਘਰ ਦੇ ਵਿੱਚ ਵੀ ਜਾ ਕੇ ਸੇਵਾ ਕਰ ਕਰੋ, ਗੁਰੂ ਘਰ ਦੇ ਵਿੱਚ ਜਾ ਕੇ ਸੰਥਿਆ ਲਓ, ਬਾਣੀ ਪੜ੍ਹੋ, ਆਪੇ ਮਹਾਰਾਜ ਨੇ ਰਸ, ਕਿਉਂਕਿ ਅਸਲ ਅਸਲ ਤਾਂ ਚੀਜ਼ ਇਹ ਹੈ, ਮਹਾਰਾਜ ਨੇ ਜੇ ਆਪਾਂ ਨੂੰ ਮਹਾਰਾਜ ਨੇ ਆਪਾਂ ਆਪਾਂ ਨੂੰ ਜੇ ਆਪਾਂ ਦੇਖੀਏ ਅਸਲ ਅਸਲ ਜ਼ਿੰਦਗੀ ਦੇ ਵਿੱਚ ਆਏ ਦਾ ਸਕੂਨ ਉਦੋਂ ਮਿਲਣਾ ਜਦੋਂ ਆਪਾਂ ਮਹਾਰਾਜ ਦੇ ਗੋਦ ਦੇ ਵਿੱਚ ਜਾ ਕੇ ਬੈਠਾਂਗੇ, ਜਦੋਂ ਆਪਾਂ ਬਾਣੀ ਪੜਾਂਗੇ।
ਹੂੰ
ਤੇ ਅਸੀਂ ਇਹੀ ਅਪੀਲ ਕਰਦੇ ਹਾਂ ਨੌਜਵਾਨੀ ਨੂੰ, ਸਾਰੇ ਬਾਣੀ ਵੱਧ ਤੋਂ ਵੱਧ ਪੜ੍ਹੋ, ਸਾਰੇ ਆਪਣੇ ਆਪਣੇ ਪੰਜਾਬੀ ਭਾਈ ਦਾ ਸਾਥ ਦਿਓ।
ਹੂੰ
ਆਪਣੇ ਪੰਜਾਬੀ ਭਾਈ ਦਾ ਸਾਥ ਦਾਂਗੇ ਆਪਾਂ, ਆਟੋਮੈਟਿਕਲੀ ਚੜ੍ਹਾਈ ਤੇ ਹੋਵਾਂਗੇ। ਆਪਾਂ ਪੰਜਾਬ ਨੂੰ ਪੰਜਾਬ ਆਪਾਂ ਦੁਬਾਰਾ ਦੁਬਾਰਾ ਰਲ ਕੇ ਬਣਾਈਏ। ਇਹ ਗੱਲਾਂ ਇਹ ਅਫਵਾਹਾਂ ਨੇ, ਪੰਜਾਬ ਦੇ ਵਿੱਚ ਕੁਛ ਨਹੀਂ ਹੈਗਾ, ਸਭ ਕੁਝ ਪੰਜਾਬ ਦੇ ਵਿੱਚ ਆ। ਪੰਜਾਬ ਨੂੰ ਆਪਾਂ ਸੋਨੇ ਦੀ ਚਿੜੀ ਅੱਜ ਵੀ ਕਹਿ ਸਕਦੇ ਹਾਂ, ਬਣਾ ਸਕਦੇ ਹਾਂ, ਇੱਦਾਂ ਦੀ ਕੋਈ ਗੱਲ ਨਹੀਂ। ਆਪਾਂ ਨੂੰ ਰਲ ਮਿਲ ਕੇ ਦੁਬਾਰਾ ਫਿਰ ਪੰਜਾਬ ਉਸਾਰਨ ਦੀ ਜ਼ਰੂਰਤ ਹੈ, ਪੰਜਾਬ ਦੁਬਾਰਾ ਬਣਾਈਏ ਆਪਾਂ ਦੁਬਾਰਾ ਰਲ ਕੇ, ਸਾਰਿਆਂ ਨੂੰ ਬੇਨਤੀ ਹੈ ਜੀ।
ਵੀਰੇ, ਜਿਵੇਂ ਤੁਸੀਂ ਕਿਹਾ ਹਨਾ ਪੰਜਾਬ ਨੂੰ ਦੁਬਾਰਾ ਮਿਲ ਕੇ ਦੁਬਾਰਾ ਪੰਜਾਬ ਬਣਾਈਏ, ਤਾਂ ਹੁਣ ਜਿਹੜਾ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਸੀ, ਤਾਂ ਮੇਰਾ ਸਵਾਲ ਇਹ ਰਹੂਗਾ, ਉੱਥੇ ਜਿਹੜੇ ਸਾਡੇ ਪੰਜਾਬੀ ਬਾਰਡਰਾਂ ਤੇ ਡਟੇ ਹੋਏ ਨੇ, ਆਪਣੀ ਹੱਕੀ ਮੰਗਾਂ ਲਈ ਡਟੇ ਹੋਏ ਨੇ, ਫਿਰ ਇਹ ਚਰਚਾ ਚੱਲ ਰਹੀ ਸੀ, ਕਹਿੰਦੇ ਜਿਹੜੇ ਉਹਨਾਂ ਦੇ ਧਰਨੇ ਚੁਕਵਾਏ ਗਏ ਨੇ ਉਹ ਤਾਂ ਤਾਂ ਚੁਕਵਾਏ ਗਏ ਨੇ ਵੀ ਜਿਹੜੀ ਆਮ ਪਬਲਿਕ ਆ, ਆਮ ਲੋਕ ਨੇ, ਉਹ ਖੱਜਲ ਖੁਆਰ ਨਾ ਹੋਣ।
ਹਾਂਜੀ,
ਸਵਾਲ ਹੁਣ ਇੱਥੇ ਇਹ ਉੱਠਦਾ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਦੇ ਹੱਕ ਨੇ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ?
ਇਹ ਤਾਂ ਦੇਖੋ ਜੀ ਮੰਗਾਂ ਮੈਂ ਕਹਿ ਰਿਹਾ ਜੀ ਸਭ ਲਈ ਜਾਇਜ਼ ਨੇ ਜੀ, ਜੋ ਕਿਸਾਨ ਮੰਗਾਂ ਮੰਗ ਰਹੇ ਨੇ, ਇੱਦਾਂ ਦੀ ਕੋਈ ਗੱਲ ਨਹੀਂ। ਕਿਸਾਨ ਦੀ ਮੰਗ ਕੋਈ ਸਾਡੇ, ਅਸੀਂ ਮਜ਼ਦੂਰ ਬੰਦੇ ਵੀ ਆ ਨਾ, ਜੇ ਕਿਸਾਨ ਸਾਡੇ ਲਈ ਵੀ ਮੰਗ ਬੈ- ਉੱਥੇ ਬੈਠੇ ਸੀ, ਮਜ਼ਦੂਰਾਂ ਨੂੰ ਵੀ ਘਾਟਾ ਇਸ ਚੀਜ਼ ਦਾ, ਸਭ ਨੂੰ ਘਾਟਾ ਹੈ।
ਹੂੰ ਹੂੰ
ਜਦੋਂ ਪੰਜ ਸੌ ਰੁਪਏ ਕਿਲੋ ਆਟਾ ਹੋ ਗਿਆ, ਫੇਰ ਆਪਾਂ ਕਿਸਾਨਾਂ ਨੂੰ ਯਾਦ ਕਰਾਂਗੇ ਵੀ ਅੱਜ ਪੰਜ ਸੌ ਰੁਪਏ ਕਿਲੋ ਆਟਾ ਹੋ ਗਿਆ।
ਹੂੰ
ਪਾਕਿਸਤਾਨ ਦੇ ਵਿੱਚ ਤੁਸੀਂ ਜਾ ਕੇ ਦੇਖੋ, ਦੋ ਦੋ ਤਿੰਨ ਤਿੰਨ ਸੌ ਰੁਪਏ ਦੁੱਧ ਹੋਇਆ ਪਿਆ, ਦੋ ਦੋ ਤਿੰਨ ਤਿੰਨ ਸੌ ਰੁਪਏ ਆਟਾ ਹੋਇਆ ਪਿਆ ਉੱਥੇ।
ਹੂੰ
ਮੈਂ ਕਹਿ ਰਿਹਾ ਖਾਣ ਨੂੰ ਵੀ ਨਹੀਂ ਕੁਛ ਹੈਗਾ। ਇਹ ਆਪਾਂ ਨੂੰ ਸਾਂਭਣਾ ਪੈਣਾ, ਇਹ ਸਭ ਕੁਝ ਆਪਾਂ ਨੂੰ ਰਲ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਨੂੰ ਆਪਣੇ ਆਪਣੇ ਘਰੋਂ ਪਹਿਲਾਂ ਸਾਂਭਣਾ ਪੈਣਾ ਇਹ ਸਭ ਕੁਝ।
ਹਾਂ ਵੀਰ ਜੀ, ਕੀ ਇੱਥੇ ਦੇਖਿਆ ਜਾ ਸਕਦਾ ਕਿ ਜਿਹੜਾ ਆਪਣਾ ਭਾਈਚਾਰੇ ਨੂੰ ਹੋਰ ਜੁੜਨ ਦੀ ਲੋੜ ਆ?
ਹਾਂਜੀ,
ਤਾਂ ਇੱਕ ਪਹਿਲਾਂ ਇੱਕ ਨੌਜਵਾਨ ਵੀਰ ਦਾ ਹਨਾ ਬਿਆਨ ਆਇਆ ਸੀ, ਕਹਿੰਦੇ ਜੀ ਅਸੀਂ ਤਾਂ ਕਣਕਾਂ ਖੇਤਾਂ ਤੇ ਹੀ ਉਗਾ ਲਾਂਗੇ।
ਇੱਦਾਂ ਦੀ ਕੋਈ ਗੱਲ ਨਹੀਂ ਜੀ। ਦੇਖੋ ਇਹ ਤਾਂ ਇਹ ਤਾਂ ਇਹ ਕੁਛ ਭੰਡਣ ਵਾਲੇ ਵੀ ਹੁੰਦੇ ਨੇ ਦੇਖੋ ਜੀ, ਕੁਛ ਉਹਨਾਂ ਨੂੰ ਪੋਜ਼ੀਟਿਵ ਵਾਲੇ ਉਹ ਵੀ ਹੁੰਦੇ ਨੇ ਜੀ। ਦੇਖੋ ਇੱਦਾਂ ਦੀ ਕੋਈ ਗੱਲ ਨਹੀਂ, ਇਹਦਾ ਕੁਛ ਇੱਕ ਦੋ ਪਰਸੈਂਟ ਨੇ ਜਿਹੜਾ ਇਹ ਕਹਿੰਦੇ ਨੇ ਅਸੀਂ ਆਪਣੀ ਕਣਕ ਉਹ ਤਾਂ ਉਗਾ ਉਗਾ ਲੈਣਗੇ, ਚਲੋ ਘਰੇ ਜੀ, ਉਹ ਤਾਂ ਆਪਣੀ ਖਾ ਲੈਣਗੇ ਜੀ।
ਹੂੰ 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 ਹੂੰ
ਕਿਸਾਨਾਂ ਨੂੰ ਵੀ ਅਸੀਂ, ਮੈਂ ਕਿਸਾਨ ਦੀ ਵੀ ਗੱਲ ਕਰਦਾ, ਉਹ ਤਾਂ ਆਪਣੀ ਉਗਾ ਕੇ ਆਪਣੀ ਘਰੇ।
ਨਹੀਂ, ਮੈਂ ਇੱਥੇ ਤੁਹਾਨੂੰ ਰੋਕਣਾ ਚਾਹੁੰਦੀ ਵੀ ਪੋਸੀਬਲ ਵੀ ਖੇਤਾਂ ਦੀ ਜਿਹੜੀ ਕਣਕ ਉਗ- ਉੱਗਦੀ ਆ ਫਸਲਾਂ ਦੇ ਵੀ ਉੱਪਰ ਸੱਤਾਂ ਦੇ ਹੋ ਜੂਗੀ, ਕੋਠਿਆਂ ਤੇ ਹੋ ਜੂਗੀ?
ਹਾਂਜੀ, ਬਿਲਕੁਲ ਵੀ ਨਹੀਂ ਹੋ ਸਕਦੀ ਜੀ, ਜਮਾ ਵੀ ਨਹੀਂ ਹੋ ਸਕਦੀ। ਐ ਕਿਵੇਂ ਹੋ ਜੂਗੀ ਜੀ ਕੋਠਿਆਂ ਤੇ ਜੀ?
ਹੂੰ
ਮਜ਼ਦੂਰ ਭਾਈਚਾਰੇ ਨੂੰ ਕਿਸਾਨ ਨਾਲ ਖੜਨਾ ਹੀ ਪਊਗਾ ਜੀ। ਦੇਖੋ ਜੀ, ਘਾਟਾ ਮਜ਼ਦੂਰ ਭਾਈਚਾਰੇ ਨੂੰ ਆ ਜੀ, ਕਿਸੇ ਨੂੰ ਨਹੀਂ।
ਹੂੰ
ਕਿਸਾਨ ਨੂੰ ਵੀ ਨਹੀਂ ਘਾਟਾ ਹੈਗਾ, ਕਿਸਾਨ ਨੇ ਆਪਣੀ ਉਗਾ ਕੇ ਆਪਣੀ ਖਾ ਲੈਣੀ ਹੈ। ਉਹ ਤਾਂ ਆਪਣੇ ਕਰਕੇ ਬੈਠੇ ਨੇ। ਦੇਖੋ, ਸਭ ਤੋਂ ਵੱਡੀ ਗੱਲ ਹੈ ਜੀ, ਉਹ ਕਿਸੇ ਕਰਕੇ ਨਹੀਂ ਬੈਠੇ, ਉਹ ਮਜ਼ਦੂਰਾਂ ਕਰਕੇ ਬੈਠੇ ਨੇ, ਜਿਨ੍ਹਾਂ ਨੂੰ ਚਾਰ ਸੌ ਰੁਪਏ ਆਟਾ ਖਾਣਾ ਪਊਗਾ।
ਹੂੰ ਹੂੰ
ਛੇ ਸੌ ਰੁਪਏ ਦਿਹਾੜੀ ਚੱਲ ਰਹੀ ਹੈ, ਚਾਰ ਸੌ ਚਾਰ ਸੌ ਰੁਪਏ ਕਿਲੋ ਆਟਾ ਖਾਊਗਾ, ਕੀ ਬਚਾਊਗਾ ਤੇ ਕੀ ਬੱਚਿਆਂ ਤੇ ਲਾਊਗਾ, ਕੀ ਆਪਣਾ ਭਵਿੱਖ ਦੇਖੂਗਾ? ਇਹ ਦੇਖੋ ਜੀ ਤੁਸੀਂ।
ਵੀਰ ਜੀ, ਇੱਕ ਮੇਰੇ ਜ਼ਿਹਨ 'ਚ ਸਵਾਲ ਆ ਰਿਹਾ, ਜਿਹੜੇ ਬਾਰਡਰ ਤੇ ਕਿਸਾਨ ਡਟੇ ਹੋਏ ਸੀ, ਉਹਨਾਂ ਦਾ ਜਿਹੜਾ ਸਮਾਨ ਸੀ, ਹੁਣ ਫਸਲ ਆ ਉਹਨਾਂ ਦੀ ਜਿਹੜੀ ਉਹ ਰੁਲ ਰਹੀ- ਰੁਲ ਰਹੀ ਆ ਖੇਤਾਂ ਦੇ ਵਿੱਚ, ਆਪ ਉਹ ਧਰਨੇ ਤੇ ਬੈਠੇ ਨੇ, ਉਲਟ ਉਹਨਾਂ ਦਾ ਸਮਾਨ ਵੀ ਚੋਰੀ ਹੋ ਗਿਆ ਤੇ ਉਲਟ ਉਹਨਾਂ ਦੇ ਇਲਜ਼ਾਮ ਵੀ ਲੱਗ ਰਹੇ ਨੇ, ਕਹਿੰਦੇ ਕਿਸਾਨਾਂ ਨੇ ਹੀ ਚੋਰੀ ਕਰਵਾਏ ਨੇ।
ਇਹ ਤਾਂ ਪੰਜਾਬ ਨੂੰ ਬਰਬਾਦ ਕਰਨ ਦੀਆਂ ਸਾਜ਼ਿਸ਼ ਚੱਲ ਰਹੇ ਨੇ। ਦੇਖੋ ਜੀ, ਕਿਸਾਨੀ ਚੋਂ ਬਰਬਾਦ ਕਰ ਦਈਏ ਜੀ ਇਹਨਾਂ ਨੂੰ, ਇਹਨਾਂ ਨੂੰ ਨਸ਼ੇ ਪਾ ਕੇ ਬਰਬਾਦ ਕਰ ਦਈਏ ਜੀ।
ਹੂੰ ਹਾਂਜੀ
ਇਹ ਤਾਂ ਚਾਲਾਂ ਨੇ ਜੀ। ਦੇਖੋ ਜੀ, ਇਹਨਾਂ ਚਾਲਾਂ ਦੇ ਵਿੱਚ ਨਹੀਂ ਫੜ- ਫਸਣਾ ਆਪਾਂ ਜੀ।
ਹੂੰ
ਕੋਈ ਗੱਲ ਨਹੀਂ ਜੇ ਧਰਨਾ ਚੱਕਦੇ ਆ, ਅਸੀਂ ਪੰਜਾਬ ਦੀ, ਅਸੀਂ ਪੰਜਾਬ ਆ, ਅਸੀਂ ਸਿੱਖ ਕੌਮ ਆ, ਅਸੀਂ ਡਟਣ ਵਾਲੀ ਕੌਮ ਆ, ਅਸੀਂ ਮਰਨ ਵਾਲੀ ਕੌਮ ਆ ਜੀ।
ਹੂੰ
ਦੇਖੋ, ਅਸੀਂ ਬਾਰਡਰਾਂ ਤੇ ਵੀ ਡਟ ਕੇ ਖੜੇ ਆ ਜੀ।
ਹੂੰ ਹੂੰ
ਦੇਖੋ, ਅਸੀਂ ਇੰਡੀਆ ਨੂੰ ਵੀ ਬਚਾਇਆ ਹੋਇਆ ਬਾਰਡਰਾਂ ਤੇ ਡਟ ਕੇ, ਅਸੀਂ ਪੰਜਾਬ ਨੂੰ ਵੀ ਫਿਰ ਦੁਬਾਰਾ ਬਚਾਵਾਂਗੇ।
ਹੂੰ
ਇਦਾਂ ਦੀ ਕੌਮ, ਇਦਾਂ ਦੀ ਕੌਮ ਨਹੀਂ ਹੈਗੀ ਅਸੀਂ ਪਿੱਛੇ ਹਟ ਜਾਂਗੇ, ਅਸੀਂ ਫਿਰ ਦੁਬਾਰਾ ਤਿਆਰ ਆ ਜੀ। ਅਸੀਂ ਇਦਾਂ ਦੀ ਕੋਈ ਗੱਲ ਨਹੀਂ, ਜਿਵੇਂ ਸਾਡੇ ਡੱਲੇਵਾਲ ਸਾਹਿਬ ਕਹਿਣਗੇ ਉਵੇਂ ਅਸੀਂ ਫਿਰ ਤਿਆਰ ਬਰ ਤਿਆਰ ਆ।
ਜੀ ਜੀ
ਅਸੀਂ ਉਹਨਾਂ ਦੇ ਨਾਲ ਸੌ ਪਰਸੈਂਟ ਨਾਲ ਖੜੇ ਆ ਜੀ।
ਹੂੰ।
ਅਸੀਂ ਉਹਨਾਂ ਦੇ, ਅਸੀਂ ਮਜ਼ਦੂਰ ਆ ਭਾਵੇਂ, ਪਰ ਅਸੀਂ ਇੱਕ ਡਾਹ ਕੇ ਉਹਨਾਂ ਦੇ ਨਾਲ ਖੜੇ ਆ ਜੀ। ਇਦਾਂ ਦੀ ਕੋਈ ਗੱਲ ਨਹੀਂ ਜੀ।